ਤੇ ਨਹਿਰ ਆ ਜਿਹੜੀ ਉਹ ਪਹਿਲਾਂ ਹੀ ਟੁੱਟ ਗਈ। ਇਹ ਗਲਤੀਆਂ ਨੇ, ਪਿਛਲੀ ਵਾਰ ਵੀ ਨਹਿਰ ਟੁੱਟੀ ਤਾਂ ਆਪਾਂ ਵੀਡੀਓ ਪਾਈ ਤੀ ਆਪਣੇ ਚੈਨਲ ਤੇ।
ਹੈ।
Dhindsa group 744 ਤੇ ਸਵਾਗਤ ਆ ਜੀ। ਤੇ ਅੱਜ ਆਪਾਂ ਆਪਣੇ ਪਿੰਡ ਖੜੇ ਆਂਗੇ, ਨਹਿਰ ਟੁੱਟ ਗਈ ਆਪਣੇ ਪਿੰਡ ਵਾਲੀ, ਖੜਿਆਲ ਕੋਠੇ ਪਿੰਡ ਆ, ਜ਼ਿਲ੍ਹਾ ਸੰਗਰੂਰ ਆ, ਨੇੜੇ ਸੁਨਾਮ ਦੇ। ਤੇ ਆਪਾਂ ਦਿਖਾਉਣਾ ਤੁਹਾਨੂੰ, ਅੱਜ ਤਾਂ ਮੀਂਹ ਵੀ ਨਹੀਂ ਸਟਾਰਟ ਹੋਏ ਪੈਣੇ ਤੇ ਨਹਿਰ ਆ ਜਿਹੜੀ ਉਹ ਪਹਿਲਾਂ ਹੀ ਟੁੱਟ ਗਈ। ਇਹ ਗਲਤੀਆਂ ਨੇ, ਪਿਛਲੀ ਵਾਰ ਵੀ ਨਹਿਰ ਟੁੱਟੀ ਤਾਂ ਆਪਾਂ ਵੀਡੀਓ ਪਾਈ ਤੀ ਆਪਣੇ ਚੈਨਲ ਤੇ। ਤੇ ਤੁਸੀਂ ਦੇਖ ਸਕਦੇ ਹੋ ਪਾਣੀ ਬਹੁਤ ਜ਼ਿਆਦਾ ਹੈਗਾ। ਇੱਧਰ ਦਿਖਾ ਦੇ ਕੀ ਸਾਈਡ ਤੋਂ। ਪਾਣੀ ਆ ਜਿਹੜਾ ਉਹ ਬਹੁਤ ਜ਼ਿਆਦਾ ਹੈਗਾ।
ਬਣਾ ਲਓ, ਬਣਾ, ਉਹ ਉੱਥੇ ਜਾ ਕੇ।
ਤੇ ਇਹਦੇ ਵਿੱਚ ਗਲਤੀ ਆਪਾਂ ਪੁੱਛਦੇ ਆ ਬਾਈਆਂ ਤੋਂ, ਕਰਦੇ ਆ ਗੱਲਬਾਤ ਕਿਹਦੀ ਹੈਗੀ। ਸਤਿ ਸ਼੍ਰੀ ਅਕਾਲ ਬਾਈ। ਬਾਈ, ਕਿਹੜਾ ਪਿੰਡ ਆ?
ਖੜਿਆਲੇ ਆ ਵੀਰੇ।
ਅੱਛਾ, ਤੇ ਉਰੇ ਖੇਤ ਹੋਊਗਾ ਆਪਣਾ?
ਹਾਂ ਜੀ ਹਾਂ, ਆਪਣੀ ਆ ਸਾਰਾ।
ਅੱਛਾ, ਤੇ ਕਿਹਦੀ ਗਲਤੀ ਕਰਕੇ ਨਹਿਰ ਟੁੱਟੀ ਆ?
ਇਹਦੀ ਵੀ ਮੇਟ ਦੀ ਵੀ ਇਹਨਾਂ ਸ਼ਿਕਾਇਤ ਵੀ ਕਰਤੀ ਸੀ ਸਾਰਾ ਕੁਝ।
ਅੱਛਾ ਜੀ।
ਵੀ ਮਾੜੀ ਮੋਟੀ ਲੀਕ ਆ ਜੀ, ਗੌਰ ਕਰ ਲਓ। ਇਹ ਸਵੇਰ ਦੇ ਬੈਠੇ ਨੇ ਉਰੇ, 10 ਕਹੀਆਂ ਵੀ ਇਹਨੇ ਇੱਕ ਗੱਟਾ ਲਾਇਆ ਤਾ ਵੀ ਯਾਰ ਗੱਟਾ ਲਾ ਦੇ।
ਠੀਕ ਆ। ਆ ਮਿੱਟੀ
6 ਵਜੇ ਦੇ ਨੇ, ਮਿੱਟੀ ਦੀ ਟਰਾਲੀ ਵੀ ਮੰਗਾਤੀ ਇਹਨਾਂ ਦਾ, ਦੇਖ ਲਓ।
ਹਾਂ, ਮਿੱਟੀ ਦੀ ਟਰਾਲੀ ਉੱਧਰ।
ਪਰ ਇਹਨਾਂ ਨੇ, ਹਾਂ, ਕਿਤੇ ਇੱਕ ਗੱਟਾ ਲਾ ਦਿਖਾਓ ਵੀ ਇਹਨਾਂ ਨੇ ਤੜਕੇ ਦੇ ਨਾਲ ਗੱਟਾ ਲਾ।
ਕੈ ਵਜੇ ਟੁੱਟੀ ਆ?
ਬੰਦੇ 300 ਫਿਰਦਾ ਉਰੇ। ਇਹ ਸਵੇਰੇ ਮਤਲਬ ਭਾਈ ਟੁੱਟੀ ਆ 4 ਚੂਰ ਵਜੇ, 3 ਵਜੇ, ਤੇ 6, 8, 9 ਵਜੇ ਆ ਗਏ ਸੀ ਡਿਊਟੀ ਤੇ ਸਾਰੇ ਮੁਲਾਜ਼ਮ ਹੋਰ। ਕਿਤੇ ਇਹਨਾਂ ਨੇ ਇੱਕ ਗੱਟਾ ਲਾਇਆ ਵੀ ਆਹ ਗੱਟਾ ਲਾ ਦੇ।
ਠੀਕ ਹੈ ਬਾਈ।
ਇੱਕ ਵੀ ਚੇਪਾ ਕਿਤੇ ਤੁਸੀਂ ਦੇਖ ਲਓ ਵੀ ਕਹੀ ਇਹਨਾਂ ਨੇ ਮਿੱਟੀ ਸਿੱਟਤੀ ਹੋਵੇ।
ਆ ਤਾਂ ਪੂਰੀ ਟਰਾਲੀ।
50 ਬੰਦੇ ਬੈਠੇ ਨੇ ਸਾਰੇ।
ਇਹ ਤਾਂ ਚੇਪਾ
ਤੁਸੀਂ ਦਰਖਤਾਂ ਥੱਲੇ ਦੇਖ ਲਓ, ਮੌਜਾਂ ਨਾਲ ਛਾਵਾਂ 'ਚ ਬੈਠੇ ਨੇ।
ਹਾਂ।
ਇਹਨਾਂ ਨੂੰ ਕੋਈ ਸੋਚ ਨਹੀਂ ਕਿਸੇ ਦਾ ਕੁਝ ਡੁੱਬਦਾ ਕੁਝ।
ਬਹੁਤ ਏਰੀਆ ਮੈਂ ਕਹਿੰਦਾ ਡੁੱਬ ਗਿਆ ਯਾਰ, ਮੱਕੀਆਂ ਮੁੱਕੀਆਂ
ਸਾਰਾ ਡੁੱਬਿਆ ਪਿਆ ਵੀਰੇ। ਸਾਰੀ। ਉਹ ਮੱਕੀ ਖਤਮ ਹੈ ਵੀਰੇ ਤੁਹਾਡੇ ਸਾਹਮਣੇ।
ਹਾਂ।
ਇਹ 'ਚ ਜੀਰੀ ਲੱਗੀ ਹੋਈ ਸੀ ਸਾਰੀ, ਇਹ ਖਤਮ ਹੈ। ਪਰ ਤੁਸੀਂ ਇਹਨਾਂ ਨੂੰ ਕਹਿ ਵੀ ਇੱਥੋਂ ਪਾੜ ਪੈ ਕੇ ਰਸਤਾ ਵੀ ਖਤਮ ਹੋ ਜੂ।
ਹਾਂ।
ਆਹ ਟਰਾਲੀ ਵੀ ਲਹਾਤੀ। ਇਹ 10 ਬੰਦੇ ਦੀਆਂ ਕਹੀਆਂ ਉਰੀ ਪਈਆਂ ਨੇ, ਕਿਤੇ ਇੱਕ ਚੇਪਾ ਲਾ ਰਖਾ ਇਹਨਾਂ ਨੇ।
ਕਹੀਆਂ ਵੀ ਸੁੱਕੀਆਂ ਪਈਆਂ
ਨੇ ਬਾਈ। ਇਹਨਾਂ ਕਿਤੇ ਇੱਕ ਚੇਪਾ ਦੱਸੋ ਵੀ ਆਹ ਚੇਪਾ ਲਾਤਾ ਸੀ ਤੜਕੇ ਦੇ।
ਹਾਂ।
ਇਹਨਾਂ ਦੀ ਜ਼ਿੰਮੇਵਾਰੀ ਕੀ ਆ?
ਪਿਛਲੀ ਵਾਰ ਵੀ ਨਹਿਰ ਟੁੱਟ ਗਈ ਸੀ।
ਪਿਛਲੀ ਵਾਰ ਵੀ ਟੁੱਟੀ ਵੀਰੇ, ਇਹਨਾਂ ਦੀ ਅਣਗਹਿਲੀ ਕਾਰਨ ਹੁਣ ਵੀ
ਹੁਣ ਵੀ ਇੱਧਰ ਨਾਲੇ ਨੂਲੇ ਸਭ ਭੰਨ ਤੇ ਤੋੜ ਤੇ।
ਸਾਰੇ ਆ ਦੇਖੋ, ਇਹਨਾਂ ਨੂੰ ਸਵੇਰ ਦੀ ਟਰਾਲੀ ਵੀ ਲਹਾਤੀ ਉਰੇ ਮੰਗਾ ਕੇ ਕਿਰਾਏ ਤੇ, ਪਰ ਇਹਨਾਂ ਨੇ ਇੱਕ ਚੇਪਾ ਲਾਇਆ ਦਿਖਾਓ ਕਿਤੇ। 50 ਬੰਦੇ ਨੇ, ਪਤਾ ਨਹੀਂ ਨਰੇਗਾ ਵਾਲੇ ਨੇ, ਪਤਾ ਨਹੀਂ ਮਹਿਕਮੇ ਦੇ ਕਿਹਦੇ ਬੰਦੇ ਨੇ। ਆਹ ਦੇਖ ਲਓ ਵੀਰੇ, ਜੇ ਕਿਤੇ ਇਹਨਾਂ ਨੇ ਚੇਪਾ ਲਾਇਆ।
ਅਰੇ ਸਾਰਾ ਹੀ ਪਿਆ ਦੇਖੋ।
ਉਹ ਪਾਣੀ ਦਿਖਾ ਦੇ ਕਿਵੇਂ ਜਾ ਉਹ ਨਾਲੇ ਦੇ
ਚੱਲ ਵੀ ਉਹ ਤਾਂ ਟੁੱਟ ਗਿਆ ਵੀਰੇ, ਆਹ ਤਾਂ ਬੰਦ ਕਰ ਸਕਦੇ ਨੇ ਇਹ।
ਹਾਂ, ਇਹ ਤਾਂ ਟੁੱਟੂਗਾ ਫਿਰ, ਜ਼ਿਆਦੇ ਖੁੱਲ ਜੂਗਾ।
ਜ਼ਿਆਦੇ ਖੁੱਲ ਜੂਗਾ। ਪਰ ਇਹਨਾਂ ਨੇ ਕਿਤੇ ਇੱਕ ਚੇਪਾ, ਤੜਕੇ ਦੇ 50 ਬੰਦੇ ਉਰੀ ਹੀ ਬੈਠੇ ਨੇ, ਜਿੱਥੇ ਸੌਂ ਹੁੰਦੀ ਹੈ ਜਾ ਕੇ ਉੱਥੇ ਬਹਿ ਜਾਂਦੇ ਨੇ। 10 ਕਿੱਲੇ ਤਾਂ ਮਤਲਬ ਰੋਟੀ ਖਾ ਲਈ ਇਹਨਾਂ ਨੇ, ਪਤਾ ਨਹੀਂ ਕਿੰਨੀ।
ਪਿਛਲੀ ਵਾਰ ਆਪਣੀ ਨਹਿਰ ਜਿਹੜੀ
ਇਹ ਇੱਥੇ ਟੁੱਟੀ ਸੀ ਵੀਰੇ, ਉਹ ਵੀ ਇਹਨਾਂ ਨੇ ਗੈਲੀ ਕਰਨ ਥੋੜੀ ਜਿਹੀ 10 ਕੁ ਫੁੱਟ ਹੋਰਾਂ
ਹੋਰਾਂ ਟੁੱਟੀ ਸੀ, ਹਾਂ। ਫਿਰ ਉਸ ਤੋਂ ਬਾਅਦ ਇਹਨਾਂ ਨੇ ਗੌਰ ਕਰਨੀ ਚਾਹੀਦੀ, ਨਹਿਰ ਵਾਲਿਆਂ ਨੇ ਵੀ ਗੌਰ ਕਰਨੀ ਚਾਹੀਦੀ। ਨਹਿਰ ਖਰਾਬ ਹੋਈ ਪਈ ਆ, ਪਾਣੀ ਛੱਡਦੇ ਨੇ ਜ਼ਿਆਦੇ ਨਹਿਰ 'ਚ।
ਪਰਸੋਂ ਵੀ ਇਹਨਾਂ ਨੂੰ ਕਿਹਾ ਸੀਗਾ ਵੀ ਬਾਈ ਖੱਡਾਂ ਪੈਂਦੇ ਨੇ, ਲੀਕ ਹੈ ਇਹ, ਆਪਦੀ ਦੇਖੋ। ਪਰ ਇਹ ਆ ਜ਼ਰੂਰ ਜਾਂਦੇ ਨੇ, ਆ ਕੇ ਸ਼ਾਮੇ ਬਹਿ ਜਾਂਦੇ ਨੇ, ਸ਼ਾਮ ਨੂੰ ਵਗ ਜਾਂਦੇ ਨੇ। ਆਹ ਤੁਹਾਡੇ ਸਾਹਮਣੇ ਹੀ ਹੈ।
ਉਹ ਵੀ ਦੇਖਿਆ ਗਾ ਆਪਾਂ, ਜਦੋਂ ਇਹ ਸਫਾਈ ਕਰਦੇ ਨੇ, ਉਹ ਜਿਹੜਾ ਖੁਰਚਣੇ ਨਾਲ ਸਾਈਡ ਤੋਂ ਹੁੰਦੇ ਆ ਸਮਾਨ, ਉਹ ਵਿੱਚ ਡੇਗ ਵਿੱਚ ਡੇਗ ਦਿੰਦੇ ਆ।
ਦਿੰਦੇ ਨੇ,
ਹਾਂ, ਉਹ ਬਾਰੇ
ਸਾਹਮਣੇ ਹੁਣ ਤੁਸੀਂ ਨਾ ਟਰਾਲੀ ਲਾਹਤੀ ਦੀ ਵੀ ਆਹ ਇੱਥੋਂ ਨਾ ਟੁੱਟੇ ਰਸਤਾ। ਹਾਂ। ਚਲੋ ਉਧਰ ਤਾਂ ਟੁੱਟ ਗਿਆ ਜਿਹੜਾ ਹੁਣ ਟੁੱਟਣਾ ਸੀਗਾ। ਪਰ ਇਹਨਾਂ ਨੇ ਆਹ ਤੜਕੇ ਦੀਆਂ ਕਹੀਆਂ ਪਈਆਂ ਨੇ, 50 ਬੰਦੇ ਨੇ ਇਹ ਮਤਲਬ ਘੱਟੋ ਘੱਟ।
ਠੀਕ।
ਪਰ ਇਹਨਾਂ ਨੇ ਇੱਕ ਚੇਪਾ ਲਾਇਆ ਦੱਸ ਦੋ ਵੀ ਆਹ ਚੇਪਾ ਲਾਇਆ। 3 ਵਜੇ, 2 ਵੱਜਣ ਵਾਲਾ ਟਾਈਮ।
ਠੀਕ ਹੈ। ਕਰਦੇ ਜੀ। ਬਹੁਤ ਡੂੰਘਾ ਹੋਊ ਗੱਗੀ ਆਹ ਓਏ। ਦੇਖੀ ਉੱਥੋਂ ਗੱਗੀ ਪਾਣੀ।